ਇਹਨਾਂ ਨੂੰ ਦੌੜ ਲਵਾਉਣ ਤੋਂ ਬਾਅਦ ਦੂਜਾ ਕੰਮ ਹੈ ਮੇਰਾ ਵਰਦੀਆਂ ਪ੍ਰੈਸ ਕਰਨੀਆਂ। ਤੀਜਾ ਕੰਮ ਹੈ ਇਹਨਾਂ ਨੂੰ ਵੈਨ ਤੇ ਚੜ੍ਹਾ ਕੇ ਆਉਣਾ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਸਵੇਰ ਦੇ ਵੱਜ ਚੁੱਕੇ ਨੇ 5:30 ਦਾ ਟਾਈਮ ਹੋ ਚੁੱਕਿਆ। ਨਵਦੀਪ, ਨੱਬੇ, ਨਵਦੀਪ, ਨਵਦੀਪ, ਇੱਧਰ ਦੇਖ, ਬੜਾ ਟਾਈਮ ਹੋ ਗਿਆ, ਉਠੋ, ਉਠੋ, ਚਲੋ ਚੱਲੀਏ। ਨਵਦੀਪ, ਖੜੀ ਹੋ ਜਾ ਪੁੱਤ। ਨੱਬੇ, ਉੱਠ ਪੁੱਤੀ, ਉੱਠ, ਉੱਠ, ਉੱਠ। ਨਵਦੀਪ, ਨਵਦੀਪ, ਇੱਧਰ ਦੇਖ। ਨੱਬੇ, ਖੜੇ ਮੇਰੇ ਪੁੱਤੀ, ਉੱਠੋ, ਉੱਠੋ। 5:30 ਦਾ ਟਾਈਮ ਹੋ ਗਿਆ ਹੈ, ਖੜੇ ਹੋ, ਚਲੋ ਚੱਲੀਏ, ਉੱਠੋ, ਉੱਠੋ। ਹਾਂਜੀ, ਬੱਚੇ ਉੱਠ ਗਏ। ਨਵਦੀਪ ਨਾਲ ਅੱਜ ਤੁਸੀਂ ਦੇਖਿਆ ਨਾ, ਮੈਂ ਤੁਹਾਨੂੰ ਦਿਖਾਇਆ ਸੀ ਸਾਰਿਆਂ ਨੂੰ ਨਵਦੀਪ ਨੂੰ ਕਿਵੇਂ ਉਠਾਇਆ ਸੀ ਅੱਜ। ਇਹ ਕਹਿੰਦੀ ਮੈਂ ਉਠਾਉਂਦੀ ਹੁੰਦੀ ਹਾਂ ਸਾਰਿਆਂ ਨੂੰ। ਨੱਬੇ, ਇਹ ਪੱਬੇ। ਉਧਰ ਗੋਰੂ ਸਵੇਰੇ ਸਵੇਰੇ ਮਸਤੀ ਕਰ ਰਿਹਾ ਹੈ। ਗੋਰੇ। ਚਲੋ ਚੱਲੀਏ ਬੇਟਾ, ਚਲੋ, ਚਲੋ। ਲਓ ਜੀ, ਘਰੋਂ ਬਾਹਰ ਨਿਕਲ ਪਿਆ ਤੇ ਚੱਲਣ ਦੀ ਹੈ ਤਿਆਰੀ। ਚਲੋ ਬੇਟੋ, ਚਲੋ ਬੇਟੇ, ਦੌੜ ਲੈ, ਦੌੜ ਲੈ ਪੁੱਤੀ, ਦੌੜ ਲੈ, ਦੌੜ ਲੈ, ਦੌੜ ਲੈ, ਦੌੜ ਲੈ। क्या हो गया, क्या हो गया? ਚਲੋ, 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 ਸ਼ਾਬਾਸ਼। ਬੱਚਿਆਂ ਨੂੰ ਨਾ ਥੋੜ੍ਹਾ ਹੌਸਲਾ ਚਾਹੀਦਾ ਹੁੰਦਾ ਹੈ, ਠੀਕ ਹੈ। ਚਲੋ, ਚਲੋ, ਭਾਗੋ ਬੱਚੋ, ਭਾਗੋ। Very good. Speed ਵਧਾਓ, ਬਹੁਤ ਦਿਨਾਂ ਤੋਂ ਸਪੀਡ ਘੱਟ ਹੈ ਤੁਹਾਡੀ। ਵਧਾਓ, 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 ਵਧਾਓ। ਕਰੋ, ਦੌੜਿਆ ਕਰੋ, ਦੌੜ, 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 ਦੌੜ। ਹੈਂ? ਸੁੱਤਾ ਸੀ? ਚੱਲ ਹੁਣ ਤਾਂ ਨਹੀਂ ਹੈਗਾ ਨਾ। ਚੱਲ ਭੱਜ ਲੈ, ਭੱਜ ਲੈ, ਫਿਰ ਭੱਜ ਲੈ। ਭੱਜੋ, ਸਰੀਰ ਨੂੰ ਥਕਾਓ ਥੋੜ੍ਹਾ ਜਿਹਾ, ਫਿਰ ਬਣੇਗਾ ਕੁਛ। ਚਲੋ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਰਮਨ, ਥੱਕ ਗਿਆ ਬੇਟਾ? ਚੱਲ ਹਰਮਨ, ਚਲੋ, ਚਲੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੂਰਜ ਆ ਗਿਆ, ਸੂਰਜ ਦੇਵਤਾ ਹੀ ਨਿਕਲ ਰਹੇ ਨੇ।
ਮੇਰੀ ਵੱਖੀ ਦਰਦ ਹੋਣ ਲੱਗ ਗਈ।
ਹੈਂ?
ਦਰਦ ਹੋਣ ਲੱਗ ਗਈ।
ਕਿਉਂ?
ਭੱਜਦੀ ਪਈ ਆ।
ਫਿਰ ਭੱਜਦੇ ਭੱਜਦੇ ਹੋਵੇਗੀ, ਥਕਾਵਟ ਆਵੇਗੀ ਸਰੀਰ ਨੂੰ, ਤਾਂ ਹੀ ਬਣੇਗਾ ਬੇਟਾ। ਯੋਗਾ ਸੇ ਹੀ ਹੋਗਾ, ਠੀਕ ਹੈ ਨਾ? ਓਕੇ, ਚਲੋ, ਲਾ ਲੈ ਦੌੜ, ਭੱਜ ਲੈ, ਭੱਜ ਲੈ, ਭੱਜ ਲੈ, ਫਿਰ ਭੱਜ ਲੈ। ਚਲੋ, ਚਲੋ, ਸਪੀਡ ਬੜ੍ਹਾਓ, ਸਪੀਡ, ਸਪੀਡ, ਵੈਰੀ ਗੁੱਡ।
ਸੂਰਜ ਦਾਦਾ।
ਹਾਂ, ਸੂਰਜ ਨਿਕਲ ਰਿਹਾ ਹੈ। ਚਲੋ ਠੀਕ ਹੈ, ਹੁਣ ਆਪਾਂ ਚੱਲੀਏ ਘਰੇ, ਤੁਹਾਡੇ ਸਕੂਲ ਦਾ ਟਾਈਮ ਵੀ ਹੋ ਗਿਆ ਪੁੱਤ।
ਚਲੋ।
ਚਲੋ, ਚਲੋ।
ਇੱਧਰ ਆ ਕੇ ਨਾ ਭੱਜਿਆ ਨਹੀਂ ਜਾਂਦਾ, ਪਤਾ ਨਹੀਂ ਕਿਹੜੀ
ਭੱਜਿਆ ਜਾਵੇਗਾ, ਭੱਜਿਆ ਜਾਵੇਗਾ, ਭੱਜਿਆ ਜਾਵੇਗਾ। ਚਲੋ, ਚਲੋ, ਸ਼ਕਤੀ ਸ਼ੁਕਤੀ ਕੋਈ ਨਹੀਂ, ਤੁਹਾਨੂੰ ਝਿੜਕਾਂ ਦੀ ਕਮੀ ਹੈ। ਤੁਹਾਨੂੰ ਹੈ ਝਿੜਕਾਂ ਦੀ ਕਮੀ। ਮੈਂ ਹੁਣ ਦੋ ਵਾਰ ਝਿੜਕਤਾ, ਹੁਣ ਤੁਸੀਂ ਭੱਜ 70 ਤੇ ਹੋ ਲੋਗੇ, ਸਾਰੀ ਕਮੀ ਪੇਸ਼ੀ ਦੂਰ ਹੋ ਜਾਣੀ ਹੈ। ਚਲੋ ਭੱਜੋ, ਭੱਜੋ, ਚਲੋ। ਚੱਲ, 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 ਮਿੰਟ ਮਾਰ। ਐ ਨਹੀਂ ਕਰਿਆ ਕਰਦੇ ਪੁੱਤ, ਚੱਲ, ਚਲੋ। ਚੱਲ ਮੇਰੀ ਧੀ, ਚੱਲ। ਦੌੜ, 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 ਦੌੜ। ਐ ਨਹੀਂ, ਦੌੜ, ਹਾਂ, ਦੌੜ ਲਗਾਣੀ ਹੈ, ਦੌੜੋ, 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 ਸ਼ਾਬਾਸ਼। ਚਲੋ, ਚਲੋ ਬੇਟਾ, ਚਲੋ। ਭੱਜਿਆ ਜਾਂਦਾ ਨਾ ਹੁਣ?
ਨਾ।
ਹਾਂ, ਭੱਜਿਆ ਜਾਂਦਾ, ਭੱਜੋ, ਭੱਜੋ।
ਭੱਜਿਆ ਨਹੀਂ।
ਆਹੋ। ਕੀ ਪ੍ਰੋਬਲਮ ਹੈ ਤੁਹਾਨੂੰ? ਲੜਦੇ ਕਿਉਂ? ਲੜਦੇ ਕਿਉਂ? ਕੀ ਗੱਲ ਹੈ?
हम भाई बहन हैं, भाई बहन में चलता रहता है।
ਅੱਛਾ।
ਯੈਸ।
ਠੀਕ ਹੈ, ਚਲੋ ਫਿਰ।
ਜਦੋਂ ਵੀ ਸਾਡੀ ਲੜਾਈ ਹੁੰਦੀ ਹੈ ਨਾ, ਹਰਮਨ ਨਾ ਡੈਡੀ ਦਾ ਹੀ ਐਗਜ਼ਾਮਪਲ ਦਿੰਦਾ ਵੀ ਤੁਸੀਂ ਐ ਕਰਦੇ ਸੀ ਤਾਂ ਮੈਂ ਵੀ ਐ ਕਰਾਂਗਾ।
ਨਹੀਂ, ਮੈਂ ਤਾਂ ਕੀ ਕਰਦਾ ਸੀ?
ਤੁਸੀਂ ਕੀ ਕਰਦੇ ਸੀ?
ਕੁਝ ਵੀ ਨਹੀਂ ਕਰਦਾ ਸੀ ਜਦੋਂ ਮੈਂ।
ਸਾਨੂੰ ਪਤਾ, ਮਤਲਬ ਬੂਆ ਨੇ ਦੱਸਿਆ ਤੁਸੀਂ ਕੀ ਕਰਦੇ ਸੀਗੇ।
ਕੀ ਕਰਦਾ ਸੀ? ਕੁੱਟਦਾ ਸੀ?
ਹੋਰ ਕੀ?
ਨਹੀਂ।
ਤੁਹਾਨੂੰ ਕਿਸੇ ਨੇ ਬੋਲਿਆ ਤੁਸੀਂ ਕੁੱਟਦੇ ਸੀਗੇ?
ਕਦੇ ਕਦੇ।
ਤੁਸੀਂ ਆਪ ਹੀ ਬੋਲਿਆ।
ਚਲੋ ਜੀ, ਆ ਗਏ ਅਸੀਂ ਘਰੇ। ਚਲੋ ਖੋਲੋ ਪੁੱਤ ਗੇਟ।
ਹੁਣ ਅਸੀਂ ਆ ਗਏ ਘਰੇ ਤੇ ਮੰਮੀ ਜੀ ਇੱਥੇ ਕਰ ਰਹੇ ਨੇ ਸਾਡੇ ਸਕੂਲ ਦੀ ਤਿਆਰੀ। ਕੀ ਬਣਾਇਆ ਮੰਮੀ? ਛੋਲੇ। ਆਵਾਜ਼ ਕੋਈ ਇੰਨੀ ਹੌਲੀ ਹੋਈ ਪਈ ਹੈ, ਇਹਦੇ ਵਿੱਚ ਮੈਨੂੰ ਤਾਂ ਸਹੀ ਆਵੇਗੀ।
ਛੋਲੇ।
ਛੋਲੇ। ਆਹ ਕੀ ਹੈ ਤੁਹਾਡੇ ਹੱਥ ਵਿੱਚ? Green tea. Mummy diet ਕਰਨ ਲੱਗ ਗਏ। ਮੰਮੀ ਚਾਹ ਨਹੀਂ ਪੀਂਦੇ ਹੁਣ। ਵਧੀਆ, ਚਾਹ ਨਾ ਪੀਆ ਕਰੋ, ਚਾਹ ਨਾਲ ਜ਼ਿਆਦਾ ਫੁਲਾਵਟ ਆਉਂਦੀ ਹੈ। ਬਹੁਤ ਵਧੀਆ ਮੰਮੀ ਜੀ ਨੇ ਸਾਡਾ ਦੁੱਧ ਵੀ ਗਰਮ ਕਰਕੇ ਰੱਖਤਾ। ਚਲੋ ਹੁਣ ਠੰਡਾ ਹੋ ਜਾਂਦਾ, ਫਿਰ ਪੀਵਾਂਗੇ ਅਸੀਂ। ਹਾਂਜੀ, ਹੁਣ ਡੈਡੀ ਜੀ ਕਰ ਰਹੇ ਨੇ ਸਾਡੀਆਂ ਵਰਦੀਆਂ ਪ੍ਰੈਸ।
ਇਹਨਾਂ ਨੂੰ ਦੌੜ ਲਵਾਉਣ ਤੋਂ ਬਾਅਦ ਦੂਜਾ ਕੰਮ ਹੈ ਮੇਰਾ ਵਰਦੀਆਂ ਪ੍ਰੈਸ ਕਰਨੀਆਂ, ਤੀਜਾ ਕੰਮ ਹੈ ਇਹਨਾਂ ਨੂੰ ਵੈਨ ਤੇ ਚੜ੍ਹਾ ਕੇ ਆਉਣਾ। ਠੀਕ ਹੈ ਜੀ। ਤਿੰਨ ਦਿਨਾਂ ਬਾਅਦ ਅੱਜ ਸਕੂਲ ਲੱਗ ਰਿਹਾ ਹੈ। ਬਰਸਾਤਾਂ ਕਾਰਨ ਛੁੱਟੀਆਂ ਸੀ, ਅੱਜ ਜਾ ਰਹੇ ਨੇ। ਚਲੋ ਵਾਹਿਗੁਰੂ ਮਿਹਰਾਂ ਕਰੇ, ਵਾਹਿਗੁਰੂ ਬਰਸਾਤਾਂ ਬੰਦ ਕਰੇ, ਰੋਜ਼ ਸਕੂਲ ਜਾਇਆ ਕਰ, ਤੰਗ ਕਰਦੇ ਨੇ ਘਰੇ ਰਹਿ ਕੇ। ਆਹੋ।
ਕੀ ਕਰੀ ਜਾਂਦਾ ਗੁਰੂ?
ਜੀ ਮੰਮੀ ਜੀ ਕਰ ਰਹੇ ਨੇ ਵੀਰੇ ਦਾ ਜੂੜਾ। ਕੱਲ ਵੀਰੇ ਦੇ ਵਾਲ ਗਿੱਲੇ ਸੀ, ਇਸ ਕਰਕੇ ਅੱਜ ਕੀਤਾ। ਜੀ ਹੁਣ ਅਸੀਂ ਹੋ ਗਏ ਤਿਆਰ, ਅਸੀਂ ਜਾਂਦੇ ਹਾਂ ਹੁਣ ਸਕੂਲ। ਬਾਏ।